ਨਾ ਜੀ ਕੋਈ ਗੱਲ ਹੀ ਨਹੀਂ, ਤੇ ਆਪਦੀ ਤਸੱਲੀ ਕਰੋ ਜਿਹਦੇ ਵਿੱਚ ਤੁਹਾਡਾ ਮੰਨ ਲਓ ਮਨ ਨੂੰ ਸੰਤੁਸ਼ਟੀ ਹੋਵੇ ਨਾ।
ਹਾਂਜੀ ਹਾਂਜੀ, ਸੈਟੀਸਫਾਈਡ ਹੋਣਾ ਚਾਹੀਦਾ, ਤੁਸੀਂ ਮਾਇਆ ਲਾਉਣੀ ਆ, ਬੰਦਾ ਸੈਟੀਸਫਾਈਡ ਹੋਣਾ ਚਾਹੀਦਾ।
ਹਾਂ ਬਸ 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 ਬਸ, ਜਿਹਦੇ ਵਿੱਚ ਆਪਣਾ ਗਾਹਕ ਖੁਸ਼ ਹੈ ਨਾ ਜਿਹੜੀ ਗੱਲ 'ਚ, ਉਹ ਵੇਖੇ ਗਾਹਕ।
ਹਾਂਜੀ ਹਾਂਜੀ, ਉਹ ਬਿਲਕੁਲ ਬਿਲਕੁਲ ਜੀ, ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਜਿਹਨੇ ਵੀ ਆਪਣੇ ਫਾਰਮ ਤੇ ਵਿਜ਼ਿਟ ਕਰਨੀ ਆ, ਪਹਿਲਾਂ ਇੱਕ ਦੋ ਦਿਨ ਆਪਦਾ ਬਾਜ਼ਾਰ ਵੇਖ ਕੇ ਆਵੇ, ਕਿਉਂਕਿ ਭਾਅ ਆਪਣੇ ਹੋਣਗੇ ਜਾਇਜ਼ ਤੇ ਮੁੱਲ ਹੋਣਾ ਜੇ ਸਿਰਫ ਹਾਂ ਨਾਲ ਹੀ।
ਹਾਂਜੀ ਹਾਂਜੀ, ਇਹ ਭਾਅ ਸਿਰਫ ਝਾਮਕਿਆਂ 'ਚ ਮਿਲਦੇ ਆ।
ਹਾਂਜੀ ਹਾਂਜੀ।
ਹਾਂਜੀ, ਤੇ ਦੇ ਦਈਏ ਸ਼ਾਹ ਜੀ ਜਾਣਕਾਰੀ।
ਹਾਂ ਭਾਈ ਨੀਲੀ ਦਾ ਵੀ ਮਹੀਂ ਜੇ ਸੂਆ ਤੀਜਾ, ਚੌਥਾ ਲਾ ਲੇ, ਪੰਜਵਾਂ ਲਾ ਲੇ, ਦਸਵਾਂ ਲਾ ਲੇ, ਆਪਦੀ ਸਮਝ ਵੇਖੇ, ਮੁੜ ਕੇ ਆ ਦਿੰਦਾ ਵਪਾਰੀ ਸੂਆ ਤੇ ਜਿੱਤੋਂ ਨਹੀਂ ਟੱਪਣ ਦਿੰਦੇ।
ਸੂਆ ਤੀਜਾ। ਹਾਂਜੀ ਹਾਂਜੀ ਹਾਂਜੀ
ਹੈ ਕਿ ਨਹੀਂ ਗੱਲ? ਪਿਓਰ ਨੀਲੀ ਰਾਵੀ ਜੇ ਮੱਝ, ਸੂਈ ਨੂੰ ਹੋਏ ਜੇ ਕੋਈ ਤਿੰਨ ਸਾਢੇ ਤਿੰਨ ਮਹੀਨੇ, ਇੱਕ ਮਹੀਨੇ ਦੀ ਬਣੀ ਉਹਨਾਂ ਦੱਸੀ, ਆਪਾਂ ਕੋਈ ਗਰੰਟੀ ਨਹੀਂ ਦੇਣੀ।
ਹਾਂਜੀ, ਕਰੋ ਸੱਜਣੋ ਥਣ ਭਾਂਡਾ ਚੈੱਕ ਹੈ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਦੁੱਧ ਦੇ ਹਿਸਾਬ ਨਾਲ ਦੇਣੀ ਜੇ ਤੇ ਦੁੱਧ ਵਾਲੇ ਮੁੱਲ ਕਰਨਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਦੁੱਧ ਸੱਤ ਲੀਟਰ ਦੇ ਥੱਲੇ।
ਦੁੱਧ ਸੱਤ ਲੀਟਰ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਚਵਾਈ ਚੁਈ ਸ਼ਾਹ ਜੀ ਕਿਸ ਤਰ੍ਹਾਂ?
ਮੈਂ ਨਾ ਜੀ ਇੱਕ ਨੰਬਰ ਸੌ ਦੀ ਸੌ, ਬੱਚਾ ਨਹੀਂ ਹੈਗਾ, ਮਿਲਦੀ ਮਿਲਦੀ ਭਾੜੇ ਤੇ ਆ।
ਭੂਰ ਛੱਟਾ ਹੈ, ਮਿਲਦੀ ਪਹਾੜੇ ਦੇ।
ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਬੋਡੀ ਸਟਰਕਚਰ ਵੀ ਸੋਹਣਾ ਹੈ ਮੈਂ ਦਾ ਸ਼ਾਹ ਜੀ, ਵਜਨ ਵਾਲੀ ਪੂਰੀ ਹੈਵੀ ਹਨਾ।
ਮਨੇ ਬੜੀਆ ਵਧੀਆ ਜੀ, ਵਜਨ ਵਾਲੀ ਆ ਮੱਝ। ਹਾਂ, ਕੱਲੀ ਸੂਇਆਂ ਦੀ ਗੱਲ ਨਹੀਂ ਹੁੰਦੀ ਉਹ, ਚਲੋ ਭੈਣ ਭਰਾ ਆਪਣੇ ਨੂੰ ਸਿਆਣੇ ਆ।
ਹਾਂਜੀ ਹਾਂਜੀ
ਡੰਗਰ ਨਸਲ ਦੇ ਵਿੱਚ ਜਿਹੜਾ ਆਉਂਦਾ ਉਹਦਾ ਉਹੀ ਮੁੱਲ ਵੱਧ ਪੈ ਜਾਂਦੇ ਆ ਭਾਜੀ।
ਹਾਂਜੀ ਹਾਂਜੀ,
ਪਿਓਰ ਨੀਲੀ ਦੇ ਵਿੱਚ ਆ ਮੱਝ।
ਨੀਲੀ ਦੀ ਡਿਮਾਂਡ ਵੀ ਬਹੁਤ ਆ।
ਤੇ ਬਾਕੀ ਇੱਕ ਗੱਲ ਆ,
ਹਾਂਜੀ
ਤੇ ਜਿਹੜਾ ਮੰਨ ਲਓ ਇਹੋ ਮਹੀਂ ਜੇ ਹੁਣ ਸੱਜਰ ਲੈਣ ਜਾਵੇ ਨਾ ਕੋਈ, ਤੇ ਲੱਖ ਰੁਪਈਏ ਦੇ ਲਾਗੇ ਮਿਲਣੀ, ਬਾਜ਼ਾਰ ਭਾਈ ਬੜਾ ਤੱਤਾ।
ਹਾਂਜੀ ਹਾਂਜੀ, ਤੱਤਾ ਤੱਤਾ ਸ਼ਾਹ ਜੀ।
ਹਾਂਜੀ ਹਾਂਜੀ। ਪਰ ਆਪਾਂ ਜਿਹੜੇ ਹਿਸਾਬ ਨਾਲ ਲਈ ਆ ਉਸੇ ਹਿਸਾਬ ਨਾਲ ਦੇਣੀ।
ਹਾਂਜੀ ਹਾਂਜੀ, ਉਸੇ ਹਿਸਾਬ ਨਾਲ ਹੀ ਆ।
ਨਵਾਤੀ ਨੁਤੀ ਮੈਂ ਸਾਰੇ ਐ ਸਾਰੀਆਂ ਨਿਸ਼ਾਨੀਆਂ ਵੇਖਣੀਆਂ, ਚੱਡੇ ਤੇ ਦੋਵੇਂ ਮੈਨੇ ਡਾਬਿਆ ਤੇ ਖੁਰ ਚਵੇਂ ਧੋਤੇ ਆ ਤੇ ਆ ਟੇਢਾ ਕੱਟ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਟੇਡਾ ਕੱਟ ਤੇ ਬਿੱਲੀ ਮਟਕੀ ਆਖਿਆ।
ਹਾਂਜੀ ਹਾਂਜੀ, ਸਾਰਾ ਕੁਝ ਹੀ ਆ ਜੀ।
ਹਾਂਜੀ ਹਾਂਜੀ, ਪ੍ਰੋਪਰ ਮਾਰਕਿੰਗ ਹੈ।
ਹਾਂ, ਬੱਚੇ ਲੈਣ ਵਾਲੀ ਮਹਿੰਗਾ, ਬੱਚੇ ਲੈਣ ਵਾਲੀ ਮੱਝ ਆ।
ਹਾਂਜੀ ਹਾਂਜੀ
ਹਾਂਜੀ। ਰੇਟ ਬਿਲਕੁਲ ਹੀ ਛੋਟਾ, ਚੁਰੰਜਾ ਹਜ਼ਾਰ ਦੇ ਵਿੱਚ ਪਹੁੰਚ, ਸੌ ਕਿਲੋਮੀਟਰ ਦੀ ਗੱਡੀ ਕੋ ਆਪਦੇ ਲਈ ਪੂਰੇ ਇਕਵੰਜਾ ਹਜ਼ਾਰ ਦੀ ਦੇ।
ਹਾਂਜੀ, ਚੁਰੰਜਾ ਹਜ਼ਾਰ ਦੇ ਪਹੁੰਚ, ਪੂਰੇ ਇਕਵੰਜਾ ਹਜ਼ਾਰ ਦੀ ਮਹੀਂ ਦੇ ਦੇਣੀ।
ਹਾਂਜੀ ਹਾਂਜੀ। ਛੋਟੇ ਛੋਟੇ ਭਾਅ ਕਰਨੇ ਜੀ, ਪਤਲੀ ਕਮਾਈ ਕਰਨੀ ਆਪਾਂ, ਕੋਈ ਐਵੇਂ ਜ਼ਿਆਦਾ ਨਹੀਂ ਕੰਮ ਰੱਖਣਾ।
ਹਾਂਜੀ ਹਾਂਜੀ, ਲੁੱਟ ਲਓ ਮੇਲਾ ਸੱਜਣੋ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂ ਭਾਜੀ ਮਹੀਂ ਜੇ ਨੀਲੀ ਰਾਵੀ, ਰੱਤੀ ਬੂਰੀ ਆਖ ਦਿੰਦੇ ਕਈ ਭੈਣ ਭਰਾ,
ਹਾਂਜੀ ਹਾਂਜੀ,
ਪਿਓਰ ਨੀਲੀ।
ਨੀਲੀ ਚ ਆ ਗਈ ਹੈ।
ਹਾਂਜੀ ਹਾਂਜੀ। ਤੇ ਸੂਆ ਦੂਜਾ, ਤੀਜਾ ਲਾ ਲੇ, ਚੌਥਾ ਲਾ ਲੇ, ਆਪਦੀ ਸਮਝ ਵੇਖੇ।
ਬਿਲਕੁਲ ਜੀ ਬਿਲਕੁਲ,
ਤੇ ਮਗਰ ਇਹਦੇ ਜੇ ਕਟਾ।
ਮਗਰ ਕੱਟਾ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ,
ਸੂਆ ਸ਼ਾਹ ਜੀ?
ਸੂਆ ਭਾਜੀ ਉਹਨਾਂ ਦੂਜਾ ਆਖਿਆ ਭੈਣ ਭਰਾ, ਆਪਾਂ ਸੂਏ ਦੇ ਆਉਂਦੇ ਹੀ ਨਹੀਂ ਆ, ਭਾਵੇਂ ਕੋਈ ਦਸਵਾਂ ਲਾ ਲੇ, ਆਪਦੀ ਸਮਝ ਵੇਖੇ, ਗਾੜੀ ਸ਼ੀਸ਼ਾ ਘਰੇ ਆ ਕੇ ਵੇਖੇ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਹਾਂਜੀ ਹਾਂਜੀ। ਆਹ ਕੱਟਾ ਜੀ, ਕੋ ਮਹੀਨੇ ਦਾ ਲਾ ਲੇ, ਡੇਢ ਦਾ ਲਾ ਲੇ, ਨੌ ਦਾ ਲਾ ਲੇ, ਆਪਦੀ ਸਮਝ ਵੇਖੇ ਜੀ, ਇਹ ਕ੍ਰਾਸ ਚ ਆਉਂਦਾ ਨਹੀਂ।
ਆ ਕੱਟਾ ਆ ਗਿਆ ਜੀ ਮਗਰ। ਹਾਂਜੀ ਹਾਂਜੀ, ਪਲਿਆ ਪੂਰਾ ਹੈ। ਹਾਂਜੀ ਹਾਂਜੀ,
ਹਾਂਜੀ ਹਾਂਜੀ। ਤੇ ਦੁੱਧ ਦੇ ਥੱਲੇ ਹੈਗਾ ਜੇ ਦਸ ਉਹਨਾਂ ਆਖਿਆ, ਆਪਾਂ ਅੱਠ ਕਹਿ ਕੇ ਦੇਣੀ ਹੈ ਜੀ।
ਦਸ ਲੀਟਰ ਆਪਾਂ ਅੱਠ ਦੇ ਹਿਸਾਬ ਨਾਲ ਦੇ ਦੇਣੀ ਹੈ ਨਾ,
ਹਾਂਜੀ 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 ਹਾਂਜੀ। ਬਾਕੀ ਇਹ ਆ ਵੀ ਜੰਮੀ ਪਲੀ ਚੰਗੀ, ਕਿਸੇ ਗੱਲੋਂ ਘੁੱਸੀ ਨਹੀਂ ਆ।
ਕਿਸੇ ਗੱਲੋਂ ਨਾ।
ਹਾਂ, ਦੁੱਧ ਵਾਲੀ ਮਹੀਂ ਆ ਜੀ।
ਹਾਂਜੀ ਹਾਂਜੀ, ਕਰੋ ਸੱਜਣੋ ਫੇਸ ਕੁਆਲਿਟੀ ਚੈੱਕ, ਸਿੰਗੀ ਸੁੰਗੀ ਪੂਰੀ ਗੋਲ ਆ।
ਬਾਕੀ ਨਾ ਪਲੀ ਪੁਲੀ ਬੜੀ ਆ।
ਹਾਂਜੀ ਹਾਂਜੀ, ਸਾਂਭੀ ਕਿਸੇ ਨੇ ਹੈ।
ਹਾਂ, ਆੜਤੀਆਂ ਦੇ ਸਰਾਣੇ ਵਰਗੀ ਬਣੀ ਆ।
ਆਹ ਆੜਤੀਆਂ ਦੇ ਸਰਾਣੇ ਵਰਗੀ ਪੂਰੀ ਸਾਂਭੀ ਆ ਮੈਂ ਕਿਸੇ ਸੱਜਣ ਨੇ।
ਹਾਂ,
ਚਵਾਈ ਚੂਈ ਸ਼ਾਹ ਜੀ ਕਿਵੇਂ?
ਮੈਂ ਨਾ ਜੀ ਸੌ ਦੀ ਸੌ ਆ।
ਸੌ ਦੀ ਸੌ ਭੂਰ ਛਟਾ ਕੋਈ ਹੈ?
ਬਾਕੀ ਜਿਹੜਾ ਭੈਣ ਭਰਾ ਆਉਂਦਾ ਆਪਦੀ ਤਸੱਲੀ ਕਰੇ।
ਬਿਲਕੁਲ।
ਚੋਣ ਤੇ ਭਾਵੇਂ ਨਾ ਛੋਟਾ ਜਿਹਾ ਬੱਚਾ ਚੋਲੇ ਤੇ ਫਿਰ ਬੱਚੇ ਤੇ ਮਿਲਦੀ ਜੇ ਬੱਚੇ ਦਾ ਬੜਾ ਜ਼ਿਆਦਾ ਕਰਦੀ ਆ।
ਆ ਬੱਚੇ ਦਾ ਬੜਾ ਪ੍ਰੇਮ ਆ ਵੇਖੋ।
ਹਾਂਜੀ ਹਾਂਜੀ
ਹਾਂਜੀ, ਬੱਚਾ ਵੀ ਇਹਦਾ ਵਾਹਵਾ ਹੀ ਕਰਦਾ।
ਹਾਂਜੀ। ਉਹ ਡੰਗਰ ਤੁਹਾਨੂੰ ਪਤਾ ਹੀ ਥੋੜਾ ਥਾਂ ਦਾ ਥਾਂ ਦਾ ਕਰਦਾ ਡੰਗਰ, ਤੁਹਾਡੇ ਗੜੀ ਗੜੀ ਆਈਏ।
ਹਾਂਜੀ। ਅੱਛਾ, ਹੁਣੇ ਮਾਰੀ ਹੈ। Okay okay.
ਹਾਂਜੀ ਹਾਂਜੀ।
ਮੁੱਲ ਸ਼ਾਹ ਜੀ ਫਿਰ ਕੀ ਕਰਦੇ ਇਹਦਾ?
ਭਾਜੀ ਮੁੱਲ ਤਾਂ ਤੁਹਾਨੂੰ ਪਤਾ ਬਾਜ਼ਾਰ ਦੇ ਹਿਸਾਬ ਨਾਲ ਤੇ ਲੱਖ ਰੁਪਈਆ ਆਮ ਹੀ ਹੋਈ ਗੱਲ ਹੁਣ, ਤੇ ਮੰਗਣ ਦਾ ਹੱਕ ਵੀ ਹੈਗਾ ਇਹਦਾ,
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਹੱਕ ਰੱਖਦੀ ਹੈ ਕਰਮਾਂ ਵਾਲੀ।
ਪਰ ਆਪਾਂ ਨਹੀਂ ਕਰਨੀ ਗਲਤ ਗੱਲ। ਅਜੇ ਮੈਂ ਸਵੇਰੇ ਦਸ ਵਜੇ ਚੋਈਏ, ਕੋਈ ਭੈਣ ਭਰਾ ਇਹ ਨਾ ਆਖੇ ਵੀ ਮੈਂ ਇਹਨੂੰ ਬਾਜ਼ਾਰ ਲੱਗਾ।
ਅੱਛਾ। ਹਾਂਜੀ ਹਾਂਜੀ।
ਸਵੇਰੇ ਦਸ ਵਜੇ ਮੈਂ ਚੋਈ ਆ, ਮਾਲ ਸਵੇਰੇ ਅੱਜ ਹੀ ਆ ਚੋ, ਤੁਹਾਨੂੰ ਪਤਾ ਲੇਟ ਹੀ ਜਾਇਆ ਜਾਂਦਾ ਵਾ।
ਓਕੇ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਸਰਦੀਆਂ ਨਾ ਫਿਰ ਤੁਹਾਨੂੰ ਤੰਦ ਵੀ ਹੁੰਦੀ ਹੈ।
ਤੇ ਕਰ ਦਈਏ ਇਹਦੀ ਪਚਾਸੀ ਚ ਪਹੁੰਚ,
ਯੈਸ ਨੋ ਇੱਕੋ ਹੀ ਆਪਾਂ ਦੱਸਣਾ।
ਪਝੱਤਰ ਹਜ਼ਾਰ ਚ ਪਹੁੰਚ ਜੇ ਗੱਡੀ ਕੋ ਆਪਦੀ ਲੈ ਬਹੱਤਰ ਹਜ਼ਾਰ ਦੀ ਦੇਣੀ।
ਬਹੱਤਰ ਹਜ਼ਾਰ ਦੀ ਮੈਂ ਹੀ ਦੇ ਦੇਣੀ ਹੈ। ਠੀਕ ਹੈ ਸੱਜਣੋ, ਲੁੱਟ ਲਓ ਮੇਲਾ ਹੈ।
ਹਾਂ, ਸੌ ਕਿਲੋਮੀਟਰ। ਹਾਂਜੀ ਹਾਂਜੀ ਹਾਂਜੀ।
ਇਹਦੀ ਸ਼ਾਹ ਜੀ ਦੇ ਦਈਏ ਜਾਣਕਾਰੀ।
ਗਾੜੀ ਭਾਜੀ ਇਹ ਵੀ ਨੀਲੀ ਰਾਵੀ, ਸੂਈ ਨੂੰ ਇਹਨੂੰ ਵੀ ਤਿੰਨ ਸਾਢੇ ਤਿੰਨ ਮਹੀਨੇ ਹੋਏ ਜੇ।
ਹਾਂਜੀ ਹਾਂਜੀ।
ਇਹ ਵੀ ਨੀਲੀ ਰਾਵੀ ਚ ਆਉਂਦੀ ਆ। ਦੁੱਧ ਇਹਦੇ ਥੱਲੇ ਅੱਠ ਆ ਕੋ ਸੱਤ ਲਾ ਲੇ। ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ।
ਕਰੋ ਸੱਜਣੋ ਫੇਸ ਕੁਆਲਿਟੀ।
ਸੂਈ ਨੂੰ ਸਾਢੇ ਕੁ ਤਿੰਨ ਤਿੰਨ ਮਹੀਨੇ ਜੇ, ਇੱਕ ਮਹੀਨੇ ਦੀ ਬਣੀ ਵੀ ਆਪਾਂ ਕੋਈ ਗਰੰਟੀ ਨਹੀਂ ਦੇਣੀ, ਦੁੱਧ ਦੇ ਹਿਸਾਬ ਨਾਲ ਦੇਣੀ।
ਦੁੱਧ ਦੇ ਹਿਸਾਬ ਨਾਲ ਆਪਾਂ ਮੁੱਲ ਕਰਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਭਾਅ ਆਪਾਂ ਕਰਨੇ ਛੋਟੇ ਛੋਟੇ।
ਨਿੱਕੇ ਨਿੱਕੇ ਨਿੱਘੇ ਮੁੱਲ ਕਰਨਾ ਹੈ, ਸਿਆਲ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ।
ਚਵਾਈ ਚੂਈ ਸ਼ਾਹ ਜੀ ਕਿਵੇਂ?
ਇੱਕ ਨੰਬਰ ਆ ਜੀ, ਚੋ ਕੇ ਖੜੇ, ਬੇਨਤੀ ਇਹੋ ਹੀ ਹੱਥ ਜੋੜ ਕੇ ਭੈਣ ਭਰਾ ਦੀ ਗਾੜੀ।
ਤਸੱਲੀ ਕਰਕੇ ਹਨਾ ਆਪਦੀ।
ਹਾਂਜੀ ਹਾਂਜੀ, ਤਸੱਲੀ ਕਰੇ ਜਿੱਦਾਂ ਮਰਜ਼ੀ।
ਸੂਆ ਸ਼ਾਹ ਜੀ ਕਿੰਨਾ ਦੱਸਿਆ ਜੋ?
ਸੂਆ ਭਾਜੀ ਉਹਨਾਂ ਦੂਜਾ ਆਖਿਆ ਤੀਜਾ ਵਾਲੇ ਕੋਈ ਭੈਣ ਭਰਾਵਾਂ ਦੇ ਗਾੜੀ ਆ ਜੀ, ਆਪਦੀ ਸਮਝ ਵੇਖੇ, ਦੂਜਾ ਵਾਲੇ ਤੀਜਾ ਵਾਲੇ।
ਉਹਨਾਂ ਦੇ ਹਿਸਾਬ ਨਾਲ ਦੂਜਾ ਹਨਾ।
ਜਿਹੜਾ ਮੈਂ ਪਹਿਲੀ ਵਾਰੀ ਲੈਣ ਦਿਆ, ਕੋਈ ਸਿਆਣਾ ਭੈਣ ਭਰਾ ਨੂੰ ਨਾਲ ਲੈ ਕੇ ਵਿਖਾ ਕੇ ਲੈ ਜਾਵੇ, ਆਪਦੀ ਸਮਝ ਵੇਖੇ।
ਹਾਂਜੀ ਬਿਲਕੁਲ ਬਿਲਕੁਲ, ਆਪਦੀ ਤਸੱਲੀ ਕਰੇ ਹਨਾ।
ਹਾਂਜੀ ਹਾਂਜੀ।
ਠੀਕ ਹੈ ਸ਼ਾਹ ਜੀ।
ਬਵੰਜਾ ਹਜ਼ਾਰ ਚ ਪਹੁੰਚ, ਗੱਡੀ ਕੋ ਆਪਦੀ ਲੈ ਜੈਸ ਨੂੰ ਉਣੰਜਾ ਹਜ਼ਾਰ।
ਹਾਂਜੀ। ਉਣੰਜਾ ਹਜ਼ਾਰ ਦੀ ਯੈਸ ਨੋ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ,
ਇਹਦੀ ਸ਼ਾਹ ਜੀ ਦੇ ਦਈਏ ਜਾਣਕਾਰੀ।
ਇਹ ਭਾਜੀ ਸੂਆ ਦੂਜਾ ਜੇ ਪਿਓਰ, ਭੈਣ ਭਰਾਵਾਂ ਦੇ ਗਾੜੀ ਆ, ਭਾਵੇਂ ਕੋਈ ਤੀਜਾ ਲਾ ਲੇ।
ਪਿਓਰ ਦੂਜਾ ਸੂਆ। ਹਾਂਜੀ।
ਦੁੱਧ ਦੇ ਥੱਲੇ ਵੀ ਸੱਤ ਲੀਟਰ ਦੀ।
ਸੱਤ ਲੀਟਰ।
ਇਹਨੂੰ ਮੈਂ ਨੂੰ ਸੂਈ ਨੂੰ ਹੋਏ ਜੇ ਚਾਰ ਮਹੀਨੇ,
ਚਾਰ ਮਹੀਨੇ ਸੂਈ ਨੂੰ ਹੋ ਗਏ ਆ।
ਤੇ ਉਹਨਾਂ ਆਖਿਆ ਜੇ ਵੀ ਡੇਢ ਮਹੀਨਾ ਟੀਕਾ ਭਰਾਏ ਨੂੰ, ਤੇ ਚੈੱਕ ਕਰਾਈ ਡਾਕਟਰ ਨੇ ਸ਼ੱਕ 'ਚ ਦੱਸੀ।
ਹਾਂਜੀ
ਤੇ ਆਪਾਂ ਨਹੀਂ ਮੁੱਲ ਗੱਭਣ ਵਾਲਾ ਨਹੀਂ ਕਰਨਾ, ਆਪਾਂ ਦੱਸ ਦਿੱਤਾ ਭੈਣ ਭਰਾ ਨੂੰ, ਅਗਲਾ ਆਪਦੀ ਖੜ ਕੇ ਚੈੱਕ ਕਰਾ ਲੇ।
ਹਾਂਜੀ।
ਆਪਾਂ ਮੁੱਲ ਕਰਨਾ ਦੁੱਧ ਵਾਲਾ।
ਦੁੱਧ ਵਾਲਾ, ਬਾਕੀ ਕਿਸਮਤ ਹੈ ਅਗਲੇ ਦੀ।
ਹਾਂਜੀ ਹਾਂਜੀ ਹਾਂ, ਕਿਸਮਤ ਹੈ ਅਗਲੇ ਦੀ।
ਹਾਂਜੀ।
ਉਹ ਆਂਦੇ ਚੈੱਕ ਕਰਾਈ ਆ ਤੇ ਡੇਢ ਮਹੀਨੇ ਦੇ ਸ਼ੱਕ 'ਚ ਦੱਸੀ ਡਾਕਟਰ ਨੇ।
ਆਪਾਂ ਕੋਈ ਗਰੰਟੀ ਨਹੀਂ ਦੇਣੀ, ਗਾੜੀ ਅਗਲੇ ਦੀ ਕਿਸਮਤ ਆ।
ਬਿਲਕੁਲ ਜੀ ਬਿਲਕੁਲ।
ਆਪਾਂ ਤੇ ਮੁੱਲ ਕਰਨਾ ਦੁੱਧ ਵਾਲਾ।
ਚਵਾਈ ਚੂਈ ਸ਼ਾਹ ਜੀ ਕਿਵੇਂ?
ਇੱਕ ਨੰਬਰ ਹੈ ਜੀ ਬਾਈ। ਆਵੇ ਰਿੰਗ ਸਿੰਘ ਵੇਖੋ ਤੁਸੀਂ ਇਹਦਾ।
ਹਾਂ, ਸਿੰਗੀ ਸੁੰਗੀ ਕਰੋ ਸੱਜਣੋ ਚੈੱਕ ਹੈ।
ਹਾਂਜੀ
ਚਾਲ ਵੀ ਭਲਵਾਨਾਂ ਵਾਲੀ ਹੈ, ਮਟਕ ਮਟਕ ਮਟਕ।
ਹਾਂਜੀ ਹਾਂਜੀ
ਮੁੱਲ ਸ਼ਾਹ ਜੀ
ਪੰਜਾਹ ਹਜ਼ਾਰ ਚ ਪਹੁੰਚ ਜੀ।
ਪੰਜਾਹ ਹਜ਼ਾਰ ਦੇ ਵਿੱਚ ਪਹੁੰਚ, ਸੰਤਾਲੀ ਹਜ਼ਾਰ ਯੈਸ ਨੋ।
ਗੱਡੀ ਕੋ ਆਪਦੀ ਲੈ ਸੰਤਾਲੀ ਹਜ਼ਾਰ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹਦੀ ਸ਼ਾਹ ਜੀ ਦੇ ਦਈਏ ਜਾਣਕਾਰੀ।
ਇਹ ਭਾਜੀ ਵੱਡੀ ਝੋਟੀ ਜੇ, ਇਹ ਵੀ ਆਪਣਾ ਕੋਈ ਖਾਸ ਬੰਦਾ ਜਿੱਤੋਂ ਗਈ ਆ।
ਹਾਂਜੀ,
ਸੱਜਰ ਮੈਂ ਨੇ ਦੁੱਧ ਦਿੱਤਾ ਜੇ ਪੰਦਰਾਂ ਕਿਲੋ।
ਪੰਦਰਾਂ ਕਿਲੋ।
ਇਹ ਮਈਆਂ ਦੋਵੇਂ ਇੱਕੇ ਕਰਵਾਈਆਂ।
ਹਾਂਜੀ
ਇਹ ਵੀ ਮੈਂ ਡੇਢ ਮਹੀਨੇ ਦੇ ਸ਼ੱਕ 'ਚ ਦੱਸੀ ਡਾਕਟਰ ਨੇ।
ਹਾਂਜੀ।
ਆਪਾਂ ਕੋਈ ਗਰੰਟੀ ਨਹੀਂ ਦੇਣੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਆਪਾਂ ਦੁੱਧ ਦੇ ਹਿਸਾਬ ਨਾਲ ਮੁੱਲ ਕਰ
ਚੌਂ ਮਹੀਨਿਆਂ ਦੀ ਮੈਂ ਸੂਈ ਜੇ, ਸਾਢੇ ਚੌਂ ਦੀ।
ਸਾਡੇ ਜਮਾਂ ਦੀ ਮਗਰ ਇਹਦੇ
ਦੁੱਧ ਸੱਤ ਕਿਲੋ ਜੇ ਹੁਣ ਮੈਂ ਥੱਲੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਦੇ।
ਪਹਾੜੇ ਤੇ ਮਿਲਦੀ ਹੈ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ।
ਬਾਕੀ ਇਹ ਆ ਵੀ ਮੁੱਲ ਇਹਦਾ ਕੱਟੀਆਂ ਵਾਲਾ ਹੋਣਾ,
ਹਾਂਜੀ,
ਜਿਹੜਾ ਭੈਣ ਭਰਾ ਲੈ ਜੂਗਾ ਬਣਾਉਣ ਵਾਲੇ ਨੂੰ ਬੜੀ ਚੰਗੀ ਹੈ।
ਸੋਹਣੇ ਕੱਦ ਕਾਠ ਦੀ ਢਾਂਚਾ ਢੂੰਚਾ ਸੋਹਣਾ ਹੈ।
ਜਿਹਨੇ ਗਾਂ ਚਲੋ ਡੰਗਰ ਬਣਾਉਂਦੇ ਆ ਨਾ ਕਈ ਭੈਣ ਭਰਾ ਫੜ ਕੇ ਬਣਾ ਕੇ ਵੇਚ ਲੈ, ਮੈਂ ਨੇ ਆਦਰ ਲਾਉਣਾ।
ਹਾਂਜੀ ਹੈ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਸੂਆ ਪਿਓਰ ਪਹਿਲਾ ਸੂਈ ਤੇ ਦੂਜੇ ਦੀ ਗਾਂ ਬਣਾਈ ਹੁਣ।
ਹਾਂਜੀ, ਪਹਿਲਾ ਸੂਈ ਹੈ ਨਾ।
ਹਾਂ, ਗੱਲ ਇਹ ਆ ਨਾ, ਟਾਈਮ ਹੋਇਆ ਹੋਵੇ ਡੰਗਰ ਦਾ ਫੇਰ ਹੀ ਡਾਕਟਰ ਵੀ ਕਲੀਅਰ ਦੱਸ ਸਕਦਾ।
ਬਿਲਕੁਲ ਬਿਲਕੁਲ।
ਹਾਂ, ਤੇ ਆਪਾਂ ਨੂੰ ਜੇ ਡਾਕਟਰ ਦੱਸੂਗਾ ਤੇ ਆਪਾਂ ਵੀ ਫੇਰ ਹੀ ਗਾਰੰਟੀ ਦੇਵਾਂਗੇ ਕਿਸੇ ਨੂੰ।
ਹਾਂਜੀ ਹਾਂਜੀ।
ਆਪਾਂ ਐਵੇਂ ਆਖੀ ਜੀ ਮੁੜ ਕੇ ਬੁਰੇ ਲੱਗੀਦਾ।
ਚਵਾਈ ਚੂਈ ਸ਼ਾਹ ਜੀ ਕਿੰਨੀ?
ਮੈਂ ਨਾ ਜੀ ਇੱਕ ਨੰਬਰ ਆ।
ਮੌਕੇ ਦਾ ਹੁਣ ਅੱਠ ਲੀਟਰ ਦੁੱਧ ਦੱਸਿਆ, ਸੱਤ।
ਸੱਤ ਜੀ ਸੱਤ। ਹਾਂਜੀ ਹਾਂਜੀ ਹਾਂਜੀ। ਇਹ ਤਾਂ ਨਾ ਸਵੇਰ ਦੇ ਡੰਗਰ ਆਏ, ਕਦੀ ਪਾਣੀ ਪੀਣ ਲੱਗ ਪੈਂਦੇ ਆ, ਕਦੀ ਨਹੀਂ। ਸੰਗਤ ਉੱਪਰ ਆਪਾਂ ਨੂੰ ਵੀ ਕਰਦਾ।
ਉੱਪਰਾ ਉੱਪਰਾ ਮਹਿਸੂਸ ਕਰਦਾ।
ਹਾਂ, ਰੇਟ ਕੋਈ ਨਹੀਂ ਦੱਸ ਦੇਣੇ ਇਹਦਾ, ਇੱਥੇ ਦੱਸ ਦਈਏ।
ਹਾਂਜੀ, ਕੋਈ ਨਹੀਂ ਕੋਈ ਨਹੀਂ, ਛਕ ਲੈਣ ਦਿਓ ਤੁਸੀਂ ਇਹਨੂੰ, ਜਲ ਛਕ ਲੈਣ ਦਿਓ ਇੱਕ ਵਾਰੀ।
ਕੋਈ ਨਹੀਂ, ਪਾਣੀ ਪੀਣੇ ਆਪਾਂ ਰੇਟ ਦੱਸ ਦੇਣਾ ਮੱਝ ਦਾ।
ਅੱਛਾ, ਦੱਸ ਦਈਏ ਫਿਰ ਤੇ।
ਕਰ ਦਈਏ ਪਹੁੰਚ ਪਝੱਤਰ ਚ।
ਨਹੀਂ, ਮੁੱਲ ਆਪਾਂ ਜਾਇਜ਼ ਹੀ ਰੱਖਣੇ ਆ।
ਜੈ ਜੀ ਜੀ ਇਕਾਹਠ ਹਜ਼ਾਰ ਚ ਪਹੁੰਚ, ਪੂਰੇ ਇਕਾਹਠ ਹਜ਼ਾਰ ਦੇ ਵਿੱਚ ਪਹੁੰਚ।
ਹਾਂਜੀ, ਉੜਦੀਆਂ ਲਈ। ਹਾਂਜੀ, ਇਕਾਹਠ ਹਜ਼ਾਰ ਦੇ ਵਿੱਚ ਪਹੁੰਚ, ਅਠਵੰਜਾ ਹਜ਼ਾਰ ਦੀ ਆਪਾਂ ਮੈਂ ਦੇ ਦੇਣੀ ਹੈ।
ਗੱਡੀ ਕੋ ਆਪ ਵੀ ਲੈ ਅਠਵੰਜਾ ਹਜ਼ਾਰ ਦੀ ਜੱਸ। ਹਾਂਜੀ ਹਾਂਜੀ, ਅਠਵੰਜਾ ਹਜ਼ਾਰ ਦੀ ਜੱਸ ਨੂੰ ਦੁੱਧ ਦੇ ਹਿਸਾਬ ਵਾਲੇ ਮੁੱਲ ਕਰਤਾ ਗਿਆ ਆਪਾਂ।
ਠੀਕ ਹੈ, ਯੈਸ। ਬਿਲਕੁਲ ਬਿਲਕੁਲ।
ਆਪਾਂ ਕੋਈ ਗੱਬਣ ਗੁੱਬਣ ਵਾਲਾ ਮੁੱਲ ਨਹੀਂ ਕੀਤਾ, ਗਾੜੀ ਕਿਸਮਤ ਅਗਲੇ ਦੀ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਹਾਂਜੀ। ਫਿਰ ਪੀਤਾ ਨਹੀਂ ਮਹੀਨੇ ਸਮਾਂ ਪਾਣੀ ਹੁਣ ਪੀਣ ਲੱਗ ਪਈ। ਉਹ ਡੰਗਰ ਘਰ ਦਾ ਕਰਦੇ ਜੀ ਆ ਗਏ ਥੋੜਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ
ਨਵੇਂ ਥਾਂ ਥੋੜਾ ਜਿਹਾ ਉੱਪਰਾ ਮਹਿਸੂਸ ਕਰਦਾ ਪਸ਼ੂ ਆ ਕੇ।
ਹਾਂਜੀ ਹਾਂਜੀ। ਨਹੀਂ ਬਾਕੀ ਉਹ ਤਾਂ ਹੈਗੀ ਠੰਡੀ ਸੀਲ ਆ, ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਆ।
ਹਾਂਜੀ
ਥੋੜਾ ਜਿਹਾ ਮੰਨ ਲਓ ਲਿੱਸੀ ਮੈਂ ਤਾਂ ਲੱਗਣ ਦੀ ਆ, ਭੁੱਖੀ ਆ ਮੈਂ ਸਵੇਰ ਦਾ ਨਾ ਆਏ ਕਰਕੇ ਡੰਗਰ ਥੋੜਾ ਦੂਜੇ ਥਾਂ ਤੁਹਾਨੂੰ ਪਤਾ ਹਵਾ ਪਾਣੀ ਥਾਂ ਜਗ੍ਹਾ ਬੰਦਾ ਸਾਰਾ ਕੁਝ ਬਦਲ ਜਾਂਦਾ ਭਾਜੀ।
ਹਾਂਜੀ ਹਾਂਜੀ, ਸਾਰਾ ਕੁਝ ਹੀ ਬਦਲ ਜਾਂਦਾ ਹੈ ਸ਼ਾਹ ਜੀ।
ਹਾਂਜੀ ਹਾਂਜੀ ਹਾਂਜੀ।
ਸ਼ੱਕ ਚੋਂ ਨਾ ਦਸੀ ਆ, ਪਰ ਆਪਾਂ ਨਹੀਂ ਕੋਈ ਗਰੰਟੀ ਦੇਣੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਹੈ ਜੀ, ਦੁੱਧ ਦੇ ਹਿਸਾਬ ਨਾਲ ਲਿਆਂਦੀ ਆਪਾਂ।
ਆਪਾਂ ਦੁੱਧ ਦੇ ਹਿਸਾਬ ਨਾਲ ਰੇਟ ਕਰਨਾ ਹਨਾ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਤੇ ਆਈ ਮੈਂ ਨਾ ਬਾਕੀ ਭਾਈ ਸੂਆ ਵੀ ਚਲੋ ਕਈਆਂ ਆਖ ਦੇਣਾ ਫੇਰ ਭੈਣ ਭਰਾਵਾਂ ਥਣਾਂ ਤੋਂ ਵੇਖ ਲਓ, ਜਿੱਦਾਂ ਮਰਜ਼ੀ ਵੇਖ ਲਓ, ਤੀਰ ਪੱਖੋਂ ਪੱਕ ਕੇ ਸੂਈ ਹੋਊਗੀ ਪਹਿਲੇ ਸੂਏ ਜਾਂ ਸੂਆ ਪਹਿਲੇ ਸੂਈ ਦੂਜੇ ਦੀ ਬਣੀ ਹੈਗਾ।
ਹਾਂਜੀ ਹਾਂਜੀ। ਹਾਂਜੀ, ਦੂਜੇ ਲਈ ਬਣੀ ਹਨਾ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਆ ਵੀ ਸ਼ਕੀਨੀ ਸ਼ਕੂਨੀ ਪੂਰੀ ਸਾਰੇ ਬੰਨੀ, ਹਾਂ ਕਿਸੇ ਗੱਲੋਂ ਨਹੀਂ ਘੁੱਸੀ।
ਹਾਂ, ਕਿਸੇ ਗੱਲੋਂ ਘੁੱਸੀ ਨਹੀਂ ਕਰਮਾਂ ਵਾਲੀ, ਕਰਮਾਂ ਵਾਲੀ ਹੈ।
ਹਾਂ ਪੀਲਾ ਪਤਾ ਆ ਫਿਰ। ਆ ਜਾ ਆ ਜਾ। ਇਕਾਹਠ ਹਜ਼ਾਰ ਦੇ ਵਿੱਚ ਪਹੁੰਚ ਗੱਡੀ ਕੋ ਆਪਦੇ ਲੈ ਅਠਵੰਜਾ ਹਜ਼ਾਰ ਦੀ।
ਹਾਂਜੀ। ਅਠਵੰਜਾ ਹਜ਼ਾਰ ਦੀ ਐਸ ਨੂੰ ਆਪਾਂ ਦੇ ਦੇਣੀ।
ਹਾਂਜੀ ਹਾਂਜੀ
ਸ਼ਾਹ ਜੀ, ਐਡਰੈਸ ਤੇ ਮੋਬਾਈਲ ਨੰਬਰ।
ਹਾਂਜੀ ਭਾਜੀ, ਫੋਨ ਨੰਬਰ ਆਪਾਂ ਦੋਵੇਂ ਦੇਣੇ ਭੈਣ ਭਰਾਵਾਂ ਨੂੰ ਐਤਕੀ, ਤੇ WhatsApp ਵੀ ਅਵੇਲੇਬਲ ਆਪਣਾ।
ਬਿਲਕੁਲ ਬਿਲਕੁਲ। ਹਾਂਜੀ।
ਜੇ ਕਿਸੇ ਵੇਲੇ ਨਹੀਂ ਫੋਨ ਚੁੱਕਦੇ ਤੇ ਅਗਲਾ ਮੈਸੇਜ ਕਰੂਗਾ, ਤੇ ਆਪਾਂ ਜਿੰਨੇ ਵੀ ਡੰਗਰ ਆਪਣਾ ਤੋਂ ਉਸੇ ਵੇਲੇ ਡਿਟੇਲ ਸਾਰੀ ਭੈਣ ਭਰਾ ਨੂੰ ਚੱਲ ਜੂਗੀ ਮੈਸੇਜ ਕਰਦਿਆਂ ਸਾਰੀ।
ਬਿਲਕੁਲ ਬਿਲਕੁਲ। ਹਾਂਜੀ।
ਤੇ ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ।
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ।
ਦੂਜਾ ਨੰਬਰ ਜੇ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ। ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖਿਆ ਕਰੋ ਸਾਰੀ।
ਹਾਂਜੀ।
ਕਈ ਭੈਣ ਭਰਾ ਨਾ ਸ਼ਾਰਟ ਵੇਖ ਲੈਂਦੇ ਆ ਤੇ ਡੰਗਰ ਦਾ ਕਈ ਵਾਰੀ ਮੂੰਹ ਨਹੀਂ ਵੇਖਿਆ ਹੁੰਦਾ, ਤੇ ਰੀਝ ਨਾਲ ਵੇਖ ਕੇ ਬਕਾਇਦਾ ਅਸੀਂ ਤੇ ਗੱਲ ਉਹਨੇ ਵੀਡੀਓ ਵੇਖ ਕੇ ਜੇ ਕੋਈ ਭੈਣ ਭਰਾ ਉਦਾਂ ਮੰਗਾਉਂਦਾ ਜਾਂ ਆਉਣਾ ਚਾਹੁੰਦਾ, ਇੱਕ ਵਾਰੀ ਸਕਰੀਨਸ਼ਾਟ ਨੂੰ ਪਾ ਲਿਆ ਕਰੋ ਵੀ ਆਹ ਮੱਝ ਆ ਭਾਜੀ ਜਿਹੜੀ ਲੈਣੀ।
ਬਿਲਕੁਲ ਬਿਲਕੁਲ। ਹਾਂਜੀ। ਹਾਂਜੀ। ਆਹ ਮੱਝ ਹਨਾ, ਇੱਕ ਵਾਰੀ ਵਿਜ਼ਿਟ ਕਰੋ, ਤਸੱਲੀ ਕਰੋ ਆ, ਤਸੱਲੀ ਕਰਕੇ, ਕੋਈ ਲਾਂਭੇ ਵਾਲੀ ਗੱਲ ਨਾ ਹੋਵੇ।
ਤੇ ਪਹਿਲੀ ਗੱਲ ਤਾਂ ਇਹ ਗੱਲਾਂ ਨੇ ਵੀ ਘਰੇ ਆਓ, ਤਸੱਲੀ ਕਰਕੇ ਖੜੋ ਜੀ। ਹਾਂ ਨਹੀਂ, ਇਹ ਤੇ ਸਿਰਫ ਉਹਨਾਂ ਵਾਲੀ ਵੀਡੀਓ ਹੁੰਦੀ ਹੈ, ਇਹ ਤੇ ਸਿਰਫ ਇੱਕ ਭੈਣ ਭਰਾ ਨੂੰ ਸੁਨੇਹਾ ਲਾਉਣਾ ਹੁੰਦਾ ਆਪਾਂ ਵੀ ਆਪਣੇ ਤੋਂ ਡੰਗਰ ਹੈਗੇ ਆ।
ਹਾਂਜੀ। ਹਾਂਜੀ ਹਾਂਜੀ।
ਇਹ ਤੇ ਇੱਕ ਚਿੱਠੀ ਪਾਉਣੀ ਹੁੰਦੀ ਆ, ਉਹ ਪਾ ਦਿੰਨੇ ਆਪਾਂ।
ਬਿਲਕੁਲ ਜੀ ਬਿਲਕੁਲ।
ਤੇ ਬਾਕੀ ਸਿਰਫ ਗੱਲ ਮੇਨ ਇਹੋ ਹੀ ਆਪਾਂ ਨੂੰ ਵੀ ਇਸ ਗੱਲ 'ਚ ਸਵਾਦ ਆਉਂਦਾ, ਅਗਲਾ ਘਰੇ ਆਵੇ, ਘਰੇ ਆ ਕੇ ਤੇ ਆਪਦੀ ਵੇਖ ਕੇ ਖੜੇ ਜੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸ਼ਾਹ ਜੀ। ਠੀਕ ਹੈ ਸ਼ਾਹ ਜੀ, ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋਸਤੋ।